ਪਠਾਨਕੋਟ ਦਾ ਸਿਵਲ ਹਸਪਤਾਲ ਇਸ ਟਾਈਮ ਚਰਚਾਵਾਂ ਦੇ ਵਿੱਚ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਸਕੈਨਿੰਗ ਵਿਭਾਗ ਦੇ ਡਾਕਟਰ ਦੁਆਰਾ ਨਰਸਿੰਗ ਸਟਾਫ ਦੀ ਇੱਕ nurse ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਨਰਸਿੰਗ ਸਟਾਫ ਵੱਲੋਂ ਕਾਰਵਾਈ ਦੀ ਮੰਗ ਨੂੰ ਲੈ ਕੇ ਹੜਤਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਉਹਨਾਂ ਵੱਲੋਂ ਅਲਟੀਮੇਟਮ ਦਿੱਤਾ ਗਿਆ ਹੈ ਕਿ ਜੇ 2 ਦਿਨਾਂ ਦੇ ਵਿੱਚ ਕਾਰਵਾਈ ਕੋਈ ਨਹੀਂ ਹੋਈ ਤਾਂ ਕਰਮਚਾਰੀਆਂ ਦੁਆਰਾ ਵੱਡਾ ਸੰਘਰਸ਼ ਵੀ ਕੀਤਾ ਜਾ ਸਕਦਾ ਹੈ।
ਮੈਂ ਮੈਟਰਨ ਸਿਵਲ ਹਸਪੀਟਲ ਪਠਾਨਕੋਟ। ਮੈਂ ਦੱਸਣਾ ਚਾਹੁੰਦੀ ਹਾਂ ਕਿ ਡਾਕਟਰ ਖੇਮਰਾਜ ਵੱਲੋਂ ਜਿਹੜੇ ਅਲਟਰਾਸਾਊਂਡ ਡਿਪਾਰਟਮੈਂਟਸ ਨੇ, ਉਹਨਾਂ ਨੇ ਮੇਰੀ ਨਰਸਿੰਗ ਸਿਸਟਰ ਦੇ ਨਾਲ ਤੇ ਮੇਰੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ, ਜਦੋਂ ਕਿ ਉੱਥੇ ਇੱਕ ਕਲਾਸ 4 ਆ। ਸਾਡੇ ਕੋਲੋਂ ਪਤਾ ਹੀ ਆ ਸਾਰਿਆਂ ਨੂੰ ਕਿ ਸਾਡੇ ਕੋਲੋਂ ਬਹੁਤ ਜ਼ਿਆਦਾ ਸਟਾਫ ਦੀ ਕਮੀ ਆ ਤੇ ਅਸੀਂ ਸਟਾਫ ਦੀ ਇੱਧਰ ਉੱਧਰ ਡਿਊਟੀ ਲਗਾਉਣੀ ਪੈਂਦੀ ਆ, ਕਿਉਂਕਿ ਅਸੀਂ ਹਸਪੀਟਲ ਦੇ ਇੰਚਾਰਜ ਹੋਣ ਕਰਕੇ ਸਾਨੂੰ ਥੋੜ੍ਹੇ ਥੋੜ੍ਹੇ ਟਾਈਮ ਲਈ ਕੋਈ ਨਾ ਕੋਈ ਸਟਾਫ ਇੱਧਰ ਉੱਧਰ ਪਾਉਣਾ ਪੈਂਦਾ। ਅਸੀਂ ਬੇਬੀ ਨੂੰ ਕਿਹਾ ਕਿ ਬੇਬੀ ਕਲਾਸ 4 ਆ ਉੱਥੇ ਆਊਟਸੋਰਸ ਦੀ, ਅਸੀਂ ਉਹਨੂੰ ਕਿਹਾ ਕਿ ਤੂੰ 10 ਮਿੰਟ ਲਈ ਐਕਸਰੇ ਡਿਪਾਰਟਮੈਂਟ ਦੇ ਵਿੱਚ ਡਸਟਿੰਗ ਕਰ ਆ। ਉਹਨੇ ਆਪਣਾ ਫੋਨ ਡਾਕਟਰ ਖੇਮਰਾਜ ਨੂੰ ਦੇ ਦਿੱਤਾ। ਡਾਕਟਰ ਖੇਮਰਾਜ ਨੇ ਨਰਸਿੰਗ ਸਿਸਟਰ ਸੁਦੇਸ਼ ਦਾ ਫੋਨ ਜਦੋਂ ਚੱਕਿਆ ਤੇ ਉਹਨਾਂ ਨੇ ਉਹਨੂੰ ਕਿਹਾ ਕਿ ਤੂੰ ਇਹ ਕਦੀ ਕਿਤੇ ਡਿਊਟੀਆਂ ਲਗਾ ਦਿੰਦੀ ਆ, ਤੇਰਾ ਕੀ ਇਰਾਦਾ ਵਾ, ਤੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ, ਫਲਾਣ, ਇਹ ਬਹੁਤ ਜ਼ਿਆਦਾ ਗਲਤ ਬੋਲੇ ਤੇ ਇੱਥੋਂ ਤੱਕ ਬੋਲ ਦਿੱਤਾ ਕਿ ਤੈਨੂੰ ਮੈਂ ਤੇਰੇ ਇੱਥੇ ਆਣ ਕੇ ਮੂੰਹ ਤੇ ਥੱਪੜ ਮਾਰਨੇ ਨੇ। ਜਦੋਂ ਕਿ ਅਸੀਂ ਆਪਣੀ ਕੰਪਲੇਨ ਲੈ ਕੇ ਜਦੋਂ ਐਸਐਮਓ ਸਾਹਿਬ ਕੋਲ ਗਏ ਵੀ ਸਰ, ਇਹ ਬਹੁਤ ਜ਼ਿਆਦਾ ਉਹਨਾਂ ਨੇ ਰੂਡਲੀ ਬੋਲਿਆ ਕਿ ਤੇਰੇ ਥੱਪੜ ਮਾਰ ਦੇਣੇ ਨੇ, ਤੁਸੀਂ ਉਸ ਤਰ੍ਹਾਂ। ਉਹਨੇ ਅੱਗੋਂ ਕਿਹਾ, ਸਰ, ਤੁਸੀਂ ਮੈਨੂੰ ਇਸ ਤਰ੍ਹਾਂ ਨਹੀਂ ਬੋਲ ਸਕਦੇ, ਤੁਸੀਂ ਕਿਉਂ ਬੋਲ, ਮੈਂ ਹਸਪੀਟਲ ਲਈ ਕਰ ਰਹੀ ਹਾਂ ਸਾਰਾ ਕੁਝ। ਅਸੀਂ ਐਸਐਮਓ ਸਾਹਿਬ ਕੋਲੋਂ ਕੰਪਲੇਨ ਲੈ ਕੇ ਗਏ ਹਾਂ ਤੇ ਅਸੀਂ ਉੱਥੇ ਬੈਠੇ ਹੋਏ ਹਾਂ ਤੇ ਉਹਨਾਂ ਨੂੰ ਡਾਕਟਰ ਸਾਹਿਬ ਆ ਗਏ ਨੇ ਅੰਦਰ ਤੇ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਤੂੰ ਤੂੰ ਕਰਕੇ ਮੈਨੂੰ ਬੋਲਣਾ ਸ਼ੁਰੂ ਕਰ ਦਿੱਤਾ। ਤੇ ਸਰ ਕਹਿੰਦੇ ਕਿ ਤੂੰ ਇਹ ਇਸ ਤਰ੍ਹਾਂ ਨਹੀਂ ਬੋਲ ਸਕਦਾ nurse ਮੇਟਰਨ ਨੂੰ, ਤੂੰ ਇਹ ਗਲਤ ਬਿਹੇਵ ਕਰ ਰਿਹਾ ਵਾ, ਤੂੰ ਮਾਫੀ ਮੰਗ। ਬਟ ਉਹ ਆਪਣੀ ਗੱਲ ਤੇ ਅੜੇ ਰਹੇ ਕਿ ਮੈਂ ਇਸ ਤਰ੍ਹਾਂ ਹੀ ਕਰਨਾ, ਮੈਂ ਨਹੀਂ ਇਹ। ਇਸ ਤੋਂ ਪਹਿਲਾਂ ਵੀ ਸਾਡੇ ਸਾਰੇ ਕਈ ਸਟਾਫ ਨਰਸਸ ਦੇ ਨਾਲ ਜਾਂ ਹੋਰ ਸਾਡੇ ਸਟਾਫ ਦੇ, ਫੀਮੇਲ ਸਟਾਫ ਦੇ ਨਾਲ ਇਹਨਾਂ ਦਾ ਵਿਹਾਰ ਬਹੁਤ ਗਲਤ ਹੈ ਔਰ ਬਹੁਤ ਰੂਡਲੀ ਬੋਲਦੇ ਨੇ, ਗਾਲਾਂ ਤੱਕ ਕੱਢਦੇ ਨੇ ਸਾਨੂੰ ਲੇਡੀਜ਼ ਨੂੰ। ਜਦੋਂ ਕਿ ਹੁਣ ਅਸੀਂ ਆਪਣੇ ਹਾਈ ਹਾਈ ਅਥਾਰਟੀ ਨੂੰ ਲਿਖ ਕੇ ਦਿੱਤਾ ਇਹਨਾਂ ਦੇ ਖਿਲਾਫ, ਜੇ ਇਹ 2 ਦਿਨ ਦੇ ਵਿੱਚ ਐਕਸ਼ਨ ਨਹੀਂ ਲੈਂਦੇ ਇਹਨਾਂ ਦੇ ਖਿਲਾਫ ਕੋਈ, ਤੇ ਅਸੀਂ ਆਪਣੀ ਫੁੱਲ ਡੇ ਐਮਰਜੈਂਸੀ ਵੀ ਬੰਦ ਕਰਕੇ ਫੁੱਲ ਡੇ ਅਸੀਂ ਸਟ੍ਰਾਈਕ ਤੇ ਆ ਜਾਵਾਂਗੇ।
ਸਾਡੇ ਨਰਸਿੰਗ ਸਟਾਫ ਵੱਲੋਂ, ਸਾਡੇ ਮੇਟਰਨ ਮੈਡਮ ਵੱਲੋਂ, ਸਾਡੇ ਜਿਹੜੇ ਨਰਸਿੰਗ ਸਿਸਟਰ ਹੈਗੇ ਆ ਉਹਨਾਂ ਵੱਲੋਂ ਇੱਕ ਡਾਕਟਰ ਦੇ ਖਿਲਾਫ ਸਾਨੂੰ ਅੱਜ ਕੰਪਲੇਂਟ ਦਿੱਤੀ ਗਈ ਹੈਗੀ ਹੈ ਕਿ ਡਾਕਟਰ ਨੇ ਉਹਨਾਂ ਦੇ ਅਗੇਂਸਟ ਮਿਸਬਿਹੇਵ ਕੀਤਾ ਹੈਗਾ ਹੈ।
ਇਹ ਜਿਹੜੀ ਕੰਪਲੇਂਟ ਸਾਨੂੰ ਮੇਟਰਨ ਵੱਲੋਂ ਤੇ ਨਰਸਿੰਗ ਸਿਸਟਰ ਵੱਲੋਂ ਅਲੱਗ-ਅਲੱਗ ਰਿਸੀਵ ਹੋਈ ਹੈਗੀ ਹੈ, ਇਹਦੇ ਵਿੱਚ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਹੈਗਾ ਹੈ ਤੇ ਇਹਦੇ ਵਿੱਚ ਮੈਂ ਤਿੰਨ ਡਾਕਟਰਸ ਦੀ ਜਿਹੜੀ ਕਮੇਟੀ ਮੈਂ ਬਣਾ ਦਿੱਤੀ ਗਈ ਹੈ ਤੇ ਇਸ ਦੀ ਜੋ ਵੀ ਜਾਂਚ, ਨਿਸ਼ਪਕਸ਼ ਜਾਂਚ ਹੋਏਗੀ। ਤੇ ਮੈਂ ਤੁਹਾਨੂੰ ਇਸ ਗੱਲ ਰਾਹੀਂ ਆਪਣੇ ਨਰਸਿੰਗ ਸਿਸਟਰ ਨੂੰ, ਆਪਣੇ ਮੇਟਰਨ ਮੈਡਮ ਨੂੰ, ਆਪਣੀ ਨਰਸਿੰਗ ਸਟਾਫ ਨੂੰ ਮੈਂ ਇਹ ਜ਼ੋਰ ਦੇ ਕੇ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਉਹ ਜਿਹੜੀ ਟੋਲਰੇਟ ਨਹੀਂ ਕੀਤੀ ਜਾਏਗੀ ਬਦਤਮੀਜ਼ੀ, ਤੇ ਜੇ ਜੋ ਵੀ ਦੋਸ਼ੀ, ਜੇ ਡਾਕਟਰ ਸਾਹਿਬ ਦੋਸ਼ੀ ਪਾਏ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਸਰ, ਸਟਾਫ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਵੱਲੋਂ ਕਈ ਵਾਰ ਉਹਨਾਂ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ, ਹਜੇ ਤੱਕ ਇਸ ਚੀਜ਼ ਨੂੰ ਸੀਰੀਅਸ ਕੋਈ ਨਹੀਂ ਲਿਆ।
ਪਹਿਲੇ ਰਿਟਨ ਕੰਪਲੇਂਟ ਸਾਡੇ ਕੋਲ ਅੱਜ ਪਹਿਲੀ ਵਾਰੀ ਆਈ ਹੈਗੀ ਹੈ। ਪਹਿਲੇ ਕਦੇ ਵੀ ਸਾਡੇ ਕੋਲ ਰਿਟਨ ਕੰਪਲੇਂਟ ਨਹੀਂ ਆਈ ਸੀਗੀ। ਉਸ ਗੱਲ ਨੂੰ ਵੀ ਜਿਹੜਾ ਹੈਗਾ ਅਸੀਂ ਕੰਸੀਡਰ ਕਰ ਲਾਂਗੇ ਕਿ ਪਹਿਲੇ ਵੀ ਜੋ ਬਦਤਮੀਜ਼ੀ ਡਾਕਟਰ ਸਾਹਿਬ ਨੇ ਜੇ ਕੀਤੀ ਹੋਏਗੀ, ਉਹ ਵੀ ਜਿਹੜੀ ਕਮੇਟੀ ਹੈਗੀ ਹੈ ਉਸ ਦੀ ਜਾਂਚ ਕਰ ਲਏਗੀ ਤੇ ਜਾਂਚ ਕਮੇਟੀ ਜੋ ਵੀ ਆਪਣੀ ਰਿਪੋਰਟ ਦੇਗੀ, ਉਹਦੇ ਅਕੋਰਡਿੰਗਲੀ ਅਸੀਂ ਸਖਤ ਤੋਂ ਸਖਤ ਐਕਸ਼ਨ ਜਿਹੜਾ ਹੈਗਾ ਬਣਦੀ ਕਾਰਵਾਈ ਕੀਤੀ।